ਉਹ ਵੀ ਸੁਣਾਵਾਂਗੇ,
ਮਗਰਾਬੀ ਸੁਣਾਓ, ਬਾਅਦ ਚ ਸੁਣਾਵਾਂਗੇ ਨਾ।
ਮੈਂ ਕਿਹਾ ਛੱਪੜ ਦੀ
ਜੇ ਛੱਪੜ
ਮਗਰਾਬੀ ਬਾਅਦ ਸੁਣਾਵਾਂਗੇ।
ਪਹਿਲਾਂ ਪਹਿਲਾਂ ਹਾਲ ਸੁਣ ਲਈਏ ਗੀਤ ਦਾ।
ਸੁਣਾਈਏ ਜੀ?
ਹਾਂਜੀ।
ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਮਜ਼ਾ ਕੁਝ ਹੋਰ ਸੀ ਛੱਪੜੀ ਨਹਾਉਣ ਦਾ, ਮਜ਼ਾ ਕੁਝ ਹੋਰ ਸੀ ਛੱਪੜੀ ਨਹਾਉਣ ਦਾ। ਬੜੀ ਰੌਣਕ ਲਾਉਣੀ ਉਦੋਂ ਅੰਬਰਾਂ ਤੇ ਤਾਰਿਆਂ, ਕੋਠਿਆਂ ਤੇ ਚੜ੍ਹ ਸੌਣਾ ਮੰਜਿਆਂ ਤੇ ਸਾਰਿਆਂ, ਕੋਠਿਆਂ ਤੇ ਚੜ੍ਹ ਸੌਣਾ ਮੰਜਿਆਂ ਤੇ ਸਾਰਿਆਂ। ਰੋਜ਼ ਕੰਮ ਪੈਂਦਾ ਮੰਜੇ ਲਾਹੁਣ ਤੇ ਚੜਾਉਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ। ਚਾਰ ਚਾਰ ਦਿਨ ਉਦੋਂ ਰਹਿੰਦੀਆਂ ਬਰਾਤਾਂ ਸੀ, ਦਾਦੀਆਂ ਤੇ ਨਾਨੀਆਂ ਪਾਉਂਦੀਆਂ ਬਾਤਾਂ ਸੀ, ਦਾਦੀਆਂ ਤੇ ਨਾਨੀਆਂ ਪਾਉਂਦੀਆਂ ਬਾਤਾਂ ਸੀ। ਵੇਲਾ ਚੰਗਾ ਲੱਗੇ ਬਾਤਾਂ ਬੁੱਝਣ ਬੁਝਾਉਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ। ਸਾਂਝੇ ਪਰਿਵਾਰ ਉਦੋਂ ਸਾਰਿਆਂ ਨੇ ਜੋੜਨੇ, ਖੇਤਾਂ ਵਿੱਚੋਂ ਗੰਦਲਾਂ ਦਾ ਸਾਗ ਬੇਬੇ ਤੋੜਨੇ, ਖੇਤਾਂ ਵਿੱਚੋਂ ਗੰਦਲਾਂ ਦਾ ਸਾਗ ਬੇਬੇ ਤੋੜਨੇ। ਰਿਵਾਜ ਸੀਗਾ ਉਦੋਂ ਚੁੱਲ੍ਹੇ ਉੱਤੇ ਸਾਗ ਨੂੰ ਬਣਾਉਣ ਦਾ, ਰਿਵਾਜ ਸੀਗਾ ਉਦੋਂ ਚੁੱਲ੍ਹੇ ਉੱਤੇ ਸਾਗ ਨੂੰ ਬਣਾਉਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ। ਘੁਮਾਉਂਦਾ ਸੀ ਬਾਪੂ ਉਦੋਂ ਮੋਢੇ ਤੇ ਬਿਠਾ ਕੇ, ਮੇਲੇ ਤੇ ਤਿਉਹਾਰ ਸਾਰੇ ਲਿਆਉਂਦਾ ਸੀ ਦਿਖਾ ਕੇ, ਮੇਲੇ ਤੇ ਤਿਉਹਾਰ ਸਾਰੇ ਲਿਆਉਂਦਾ ਸੀ ਦਿਖਾ ਕੇ। ਭੁੱਲਣਾ ਨਹੀਂ ਚੇਤਾ ਮੇਲੇ ਵੇਖਣ ਵਿਖਾਉਣ ਦਾ, ਭੁੱਲਦਾ ਨਹੀਂ ਚੇਤਾ ਮੇਲੇ ਵੇਖਣ ਵਿਖਾਉਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ।
ਖੇਤਾਂ ਵਿੱਚ ਮੁੱਕਦੇ ਨਾ ਕੰਮ ਸਾਰਾ ਦਿਨ ਉਦੋਂ, ਖੇਤਾਂ ਵਿੱਚ ਮੁੱਕਦੇ ਨਾ ਕੰਮ ਸਾਰਾ ਦਿਨ ਉਦੋਂ, ਕੋਠਿਆਂ ਤੇ ਸੁੱਤੇ ਰਹਿਣਾ ਪੱਖੇ ਏਸੀ ਬਿਨ ਉਦੋਂ, ਕੋਠਿਆਂ ਤੇ ਸੁੱਤੇ ਰਹਿਣਾ ਪੱਖੇ ਏਸੀ ਬਿਨ ਉਦੋਂ। ਆਤਮਾ ਸਿੰਘ ਚਿੱਟੀ ਚੇਤਾ ਲੋਹ ਤੇ ਰੋਟੀ ਲਾਉਣ ਦਾ, ਆਤਮਾ ਸਿੰਘ ਚੇਤਾ ਲੋਹ ਤੇ ਰੋਟੀ ਲਾਉਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ, ਬੜਾ ਸੀ ਨਜ਼ਾਰਾ ਉਦੋਂ ਕੋਠਿਆਂ ਤੇ ਸੌਣ ਦਾ।
ਕਿਆ ਬਾਤ ਹੈ ਬੂਟਾ ਜੀ, ਵਾਕਈ।
ਕਹਿੰਦੇ ਕੋਠਿਆਂ ਤੇ ਸੌਣ ਦਾ।
ਜਿਹੜੇ ਸੁੱਤੇ ਉਹਨਾਂ ਨੂੰ ਪਤਾ।
ਹਾਂਜੀ, ਮੰਜੇ ਚੜਾਉਣੇ ਬੜੇ ਔਖੇ ਹੁੰਦੇ।
ਬੜੇ ਔਖੇ ਆ ਜੀ।
ਲੱਕੜ ਦੀ ਪੌੜੀ, ਲੱਕੜ ਦੀ ਪੌੜੀ ਨਾਲ ਸਿਰ ਤੇ ਰੱਖ ਕੇ ਕਿੱਦਾਂ ਚੜਾਉਣਾ।
ਦੇਖੋ ਗੱਲ ਆ ਵੀ ਉਦਾਂ ਠੀਕ, ਜਦੋਂ ਰਾਤ ਨੂੰ ਮੀਂਹ ਆਉਣਾ ਫੇਰ ਭੱਜਣਾ।
ਹਾਏ ਭੱਜਣਾ ਤਾਂ ਹੈ ਜੀ, ਜਿਹਦਾ ਕਿਤੇ ਬਨੇਰਾ ਨਾ ਹੋਣਾ, ਸੁੱਤਿਆ ਹੋਇਆ ਜਿਹੜਾ ਠਾਹ ਨੂੰ ਡਿੱਗਣਾ।
ਸਾਨੂੰ ਪਤਾ ਸਾਡੇ
ਕਿਸੇ ਦੀ ਲੱਤ ਤੇ ਕਿਸੇ ਦੀ ਬਾਂਹ ਦਾ ਵੀ ਜਾਣਾ।
ਵੀ ਭਾਈ ਸੁ- ਸਾਨੂੰ ਸੁੱਤਾ ਰਹਿਣ ਦਿਓ।
ਹਾਂ।
ਨਿਆਣਿਆਂ ਸਾਡੇ ਨਾਲ ਕਹਿਣਾ ਵੀ ਅ, ਤੁਸੀਂ ਆਪਦੇ ਮੰਜੇ ਤੇ। ਉਹ ਮੈਂ ਕਿਹਾ ਭਿੱਜੋਗੇ ਫੇਰ ਵੀ ਉੱਠੋਗੇ।
ਨਾ।
ਹਲੇ ਤਾਂ ਤੁਹਾਡੇ ਮੂੰਹ ਤੇ ਕੰਬਲ ਆ, ਤੁਹਾਡੇ ਕਣੀ ਦਾ ਅਸਰ ਨਹੀਂ। ਜਦੋਂ ਤਾਰ ਚਪੇੜਾਂ ਵਾਂਗੂ ਮੀਂਹ ਪਿਆ ਫੇਰ ਤੂੰ ਉੱਠੋਗੇ ਹੀ।
ਅਹ ਅਮਨਦੀਪ, ਮੈਂ ਨਾ ਕਿਸੇ ਦੇ ਨਾਲ ਰਿਸ਼ਤੇਦਾਰਾਂ ਦੇ ਚਲਾ ਗਿਆ।
ਜੀ।
ਹੂੰ।
ਜਦੋਂ ਚਲਾ ਗਿਆ ਤੇ ਉਹ ਥੱਲੇ ਪਿਆ ਤੇ ਉਹ ਉਹ ਦਾਤੀ ਵਾਲੇ ਪੱਖੇ ਹੁੰਦੇ ਸੀ ਨਾ, ਲਾਈਟ ਚਲੀ ਗਈ।
ਹੂੰ। ਛਾਣਨਾ ਵੀ ਹੈ ਨਹੀਂ।
ਫਰਾਟਾ ਹੀ ਇਹਨੂੰ ਕਹਿੰਦੇ।
ਉਹ ਛਾਣਨੇ ਤੋਂ ਬਿਨਾਂ ਫਰਾਟਾ ਜਿਹੜਾ ਸੀ।
ਫਰਾਟਾ।
ਅੱਛਾ, ਉਹ ਕੀ ਹੋਇਆ ਵੀ ਜਦੋਂ ਉਹ ਕਹਿੰਦੇ ਵੀ, ਮੈਂ ਕਿਹਾ ਵੀ ਕਿੱਦਾਂ, ਮੈਂ ਕਿਹਾ ਵੀ ਅਹ, ਜਨਰੇਟਰ ਰੱਖਿਆ? ਕਹਿੰਦਾ ਜਨਰੇਟਰ ਹੀ ਆਪਾਂ, ਕਹਿੰਦਾ ਕਾਕਾ ਚੱਲ ਕੋਠੇ ਤੇ ਚੱਲਦੇ ਹਾਂ।
ਹੂੰ।
ਹੁਣ ਕੋਠੇ ਦੇ ਉੱਤੇ ਬਨੇਰਾ ਹੀ ਨਹੀਂ ਸੀ।
ਹੂੰ।
ਉਹ ਮੈਂ ਕਿਹਾ ਫਿਰ ਮੰਜਾ, ਕਹਿੰਦਾ ਨਹੀਂ ਆਪਾਂ ਆਹ ਦਰੀ ਵਿਛਾ ਤੇ ਖੇਸ ਲਿਆ ਉੱਤੇ ਤੇ ਠੀਕ ਠਾਕ ਆ।
ਸਹੀ ਗੱਲ।
ਉਹ ਨੀਂਦ ਮੈਨੂੰ ਇੰਨੀ ਜ਼ਿਆਦੀ, ਮੈਂ ਨੀਂਦਰ ਤਿੰਨ ਚਾਰ ਦਿਨ ਦਾ ਨੀਂਦਰਾ ਬਹੁਤ ਸੀ ਮੈਨੂੰ।
ਹੂੰ।
ਤੇ ਉਹ ਕੀ ਕੀਤਾ, ਉਹ ਵੀ ਨਾਲ ਪੈ ਗਿਆ, ਮੈਂ ਬਨੇਰੇ ਵੱਲ ਪੈ ਗਿਆ। ਮੈਂ ਦੋ ਪਲਸੇਟੇ ਮਾਰੇ, ਤਿੰਨ ਮਾਰੇ, ਕਹਿੰਦੇ ਜੱਟ ਨੇ ਕੱਦੂ ਕੀਤਾ, ਮਗਰੋਂ ਮਗਰ ਡਿੱਗ
ਹੂੰ।
ਡਿੱਗ ਪੈਣਾ ਹੀ ਸੀ।
ਜਦੋਂ ਅਹ, ਸਿੰਘ ਜੀ ਤੇ ਅਹ, ਤਾਇਆ ਜੀ ਜਦੋਂ ਮਗਰ ਡਿੱਪਿਆ ਨਾ, ਤੇ ਮੈਂ ਜਦੋਂ ਮੈਂ ਸੁਰਤ ਖੁਦ, ਮੈਂ ਕਿਹਾ ਮੈਂ ਆਇਆ ਕਿੱਥੇ, ਗਿਆ ਕਿੱਥੇ, ਕੀ ਗੱਲ ਹੋਈ?
ਆਈਆ।
ਤੇ ਉਹ ਕੋਈ ਕੋਈ ਮੇਰੇ ਠੀਮਾ ਮਾਰੇ, ਨਿਆਣੇ ਕੁਝ ਕੁਛ ਕਰਨ, ਵੀ ਖਬਰ ਕੌਣ ਆ।
ਹਾਂ।
ਉਹ ਰਿਸ਼ਤੇਦਾਰ ਆ ਗਿਆ ਵੀ ਮਗਰਲੇ ਬੰਨੇ ਭੱਜਾ ਵੇ।
ਹਾਂ।
ਮੈਂ ਕਿਹਾ ਲੈ ਸ਼ੁਕਰ ਆ, ਲੈ ਹੁਣ ਮੈਨੂੰ ਚੁੱਕੂਗਾ।
ਹੁਣ
ਖੇਸ ਲਾ ਕੇ ਕਹਿੰਦਾ ਯਾਰ ਖੇਸ ਤੇ ਸਾਡਾ ਤੇ ਬੰਦੇ ਦੀ ਪਛਾਣ ਨਹੀਂ ਆਈ ਕੌਣ।
ਓ।
ਹਜੇ ਵੀ ਨਹੀਂ ਆਈ।
ਉਹ ਕਹ ਖੇਸ ਹੀ ਸਿਆਣ ਕੇ ਲੈ ਜਾਓ।
ਖੇਸ ਹੀ ਲੈ ਜਾਓ, ਖੇਸ ਵਾਲਾ ਬੰਦਾ ਨਾ ਲੈ ਜਾਇਓ, ਖੇਸ ਚੱਕ ਕੇ ਲੈ ਜਾਓ। ਸਹੀ ਹੈ, ਸਹੀ ਹੈ।
ਹਾਂਜੀ
ਤੇ ਨਹੀਂ ਹੁੰਦਾ ਏਦਾਂ ਹੀ ਆ।
ਹਾਂਜੀ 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 ਹਾਂਜੀ
ਤੇ ਮੈਨੂੰ ਲੱਗਦਾ ਬਈ ਬੂਟਾ ਜੀ ਤੁਸੀਂ ਉਹ ਉਹਦਾ ਤਾਂ ਗੋਡੀ ਨੇ ਵੀ ਉਹ ਸਮਾਂ ਦੇਖਿਆ ਹੀ ਆ ਕੋਠਿਆਂ ਤੇ ਪੈ ਕੇ।
ਨਹੀਂ, ਅਸੀਂ ਦੇਖਿਆ ਜੀ, ਅਸੀਂ ਸੌਂਦੇ ਰਹੇ ਆ। ਤੇ ਮੈਂ ਨਾ ਥੋੜੇ ਦਿਨ ਦੀ ਬੁੱਢਾ ਸਾਹਿਬ ਤੁਹਾਨੂੰ ਇੱਕ ਹੱਡ ਬੀਤੀ ਕਿਸੇ ਦੀ ਸੁਣਾਉਣੀ ਆ।
ਹਾਂਜੀ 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 ਹਾਂਜੀ
ਕੋਈ ਸਕੂਲ ਸੀ।
ਹਾਂਜੀ ਹਾਂਜੀ।
ਉਹਨਾਂ ਨੇ ਨਾ ਪੰਦਰਾਂ ਪੰਦਰਾਂ ਸੌ ਰੁਪਈਆ ਲਿਆ ਹਰ ਇੱਕ ਬੱਚੇ ਤੋਂ, ਉਹਦੇ ਮਾਪਿਆਂ ਤੋਂ।
ਹੂੰ ਹੂੰ ਹੂੰ।
ਕਹਿੰਦੇ ਰਾਤ ਨੂੰ ਕੁਝ ਅਸੀਂ ਬੱਚਿਆਂ ਨੂੰ ਦਿਖਾਉਣਾ।
ਠੀਕ ਹੈ।